ਪ੍ਰੀਤੀ ਜ਼ਿੰਟਾ ਨੂੰ punjab ਦੀ ਟੀਮ ਤੋਂ ਕਮਾਈ ਹੁੰਦੀ ਹੈ ਜਾਂ ਫਿਰ ਹੁੰਦਾ ਹੈ ਘਾਟਾ? ਹੁਣ ਤੱਕ ਕਿੰਨੇ ਪੈਸੇ ਲੁਟਾ ਚੁੱਕੀ ਹੈ, ਕਿੰਨਾ ਘਾਟਾ ਹੋਇਆ ਅਤੇ ਕਿੰਨੀ ਹੋਈ ਹੈ ਹੁਣ ਤੱਕ ਕਮਾਈ? ਜਾਣੋ ਕੱਲੀ ਕੱਲੀ ਚੀਜ਼, 18 ਸਾਲ ਤੋਂ ਕਿੰਨਾ ਪੈਸਾ ਹੁਣ ਤੱਕ ਕਮਾਇਆ ਪ੍ਰੀਤੀ ਜ਼ਿੰਟਾ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਗੱਲ ਕਰਦੇ ਹਾਂ ਜੀ ਪ੍ਰੀਤੀ ਜ਼ਿੰਟਾ ਦੀ, ਜਿਸ ਨੇ ਕਿ 2008 ਦੇ ਵਿੱਚ punjab ਦੀ ਟੀਮ ਵਿੱਚ ਪੈਸਾ ਲਗਾਇਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕਿ ਪ੍ਰੀਤੀ ਜ਼ਿੰਟਾ ਨੇ ਕਿੰਨਾ ਪੈਸਾ ਟੀਮ ਦੇ ਵਿੱਚ ਲਗਾਇਆ ਸੀ ਅਤੇ ਕੌਣ-ਕੌਣ punjab ਦੀ ਟੀਮ ਦੇ ਮਾਲਕ ਨੇ। ਅਗਰ ਆਪਾਂ ਗੱਲ ਕਰਦੇ ਹਾਂ ਜੀ ਪ੍ਰੀਤੀ ਜ਼ਿੰਟਾ ਦੀ ਕਿ ਪ੍ਰੀਤੀ ਜ਼ਿੰਟਾ ਦੀ ਕਿੰਨੀ ਹਿੱਸੇਦਾਰੀ ਹੈ punjab ਦੀ ਟੀਮ 'ਚ। ਪ੍ਰੀਤੀ ਜ਼ਿੰਟਾ ਦੀ 2008 ਦੇ ਵਿੱਚ ਜਦੋਂ ਸ਼ੁਰੂਆਤ ਹੋਈ, ਉਸ ਸਮੇਂ 23% ਹਿੱਸੇਦਾਰੀ ਸੀ punjab ਦੀ ਟੀਮ 'ਚ। ਪ੍ਰੀਤੀ ਜ਼ਿੰਟਾ ਕੱਲੀ ਮਾਲਕ ਨਹੀਂ ਸੀ, ਉਹਨਾਂ ਤੋਂ ਇਲਾਵਾ ਨੈਸ ਵਾਡੀਆ, ਕਰਨ ਪੌਲ, ਵਰੁਣ ਮਹਿਤਾ ਅਤੇ ਪ੍ਰੀਤੀ ਜ਼ਿੰਟਾ, ਇਹ ਸਾਰੇ ਮਾਲਕ ਨੇ punjab ਆਈਪੀਐਲ ਦੀ ਟੀਮ ਦੇ। ਪ੍ਰੀਤੀ ਜ਼ਿੰਟਾ ਨੇ ਕਹਿੰਦੇ ਨੇ ਕਿ 2008 ਦੇ ਵਿੱਚ 60 ਤੋਂ ਲੈ ਕੇ 70 ਕਰੋੜ ਰੁਪਿਆ ਲਾਇਆ ਸੀ। ਇਸ ਦੇ ਹਿਸਾਬ ਨਾਲ ਉਸ ਦੀ 23% ਹਿੱਸੇਦਾਰੀ ਬਣਦੀ ਸੀ। ਇਸ ਦੇ ਕੋਈ ਸਰਕਾਰੀ ਅੰਕੜੇ ਤਾਂ ਮੌਜੂਦ ਨਹੀਂ, ਪਰ ਜਦੋਂ ਗੂਗਲ ਕਰਦੇ ਹਾਂ, ਗੂਗਲ ਦੇ ਉੱਪਰੋਂ ਇਸ ਦਾ ਥੋੜਾ ਹਿਸਾਬ ਕਿਤਾਬ ਮਿਲਦਾ ਹੈ ਅਗਰ ਬਰੀਕੀ ਤੋਂ ਦੇਖਦੇ ਹਾਂ। ਅਤੇ 2008 ਤੋਂ ਬਾਅਦ ਪ੍ਰੀਤੀ ਜ਼ਿੰਟਾ ਨੂੰ ਉਮੀਦ ਸੀ ਕਿ ਪੈਸੇ ਵੀ ਬਣਨਗੇ, ਪਰ ਆਈਪੀਐਲ ਕਈ ਸਾਲ ਘਾਟੇ 'ਚ ਗਿਆ, ਕਿਉਂਕਿ ਨਵਾਂ ਫਾਰਮੈਟ ਸੀ, ਲੋਕਾਂ ਨੂੰ ਹੌਲੀ-ਹੌਲੀ ਸਮਝ ਆਇਆ ਤੇ ਹੌਲੀ-ਹੌਲੀ ਲੋਕ ਇਸ ਨਾਲ ਜੁੜੇ ਅਤੇ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ ਆਈਪੀਐਲ। ਅਗਰ ਆਪਾਂ ਘਾਟੇ ਦੀ ਗੱਲ ਕਰਦੇ ਹਾਂ, ਘਾਟਾ ਦੱਸ ਦਿੰਦੇ ਹਾਂ ਕਿ ਕਦੋਂ ਕਦੋਂ ਪਿਆ ਤੇ ਵਾਧਾ ਕਦੋਂ ਹੋਣ ਲੱਗਿਆ। 2008 ਅਤੇ 9 ਵਿੱਚ ਕੁੱਲ ਕਮਾਈ 55 ਕਰੋੜ ਸੀ, ਖਰਚ 80 ਕਰੋੜ। ਇਸ ਹਿਸਾਬ ਨਾਲ 25 ਕਰੋੜ ਦਾ ਘਾਟਾ ਇਹਨਾਂ ਨੂੰ 2008 ਤੋਂ ਲੈ ਕੇ 9 ਦੇ ਵਿੱਚ ਪੈ ਗਿਆ। ਫਿਰ ਅਗਰ 2009 ਤੋਂ ਲੈ ਕੇ ਆਪਾਂ 2009, 10, 11 ਤੇ 12 ਦੀ ਗੱਲ ਕਰਦੇ ਹਾਂ, ਇੱਥੇ ਇਹਨਾਂ ਨੂੰ ਘਾਟਾ ਪਿਆ ਕਰੀਬ 11 ਕਰੋੜ। ਅਤੇ ਅਗਰ ਆਪਾਂ 2011 ਦੀ ਗੱਲ ਕਰਦੇ ਹਾਂ, ਉਦੋਂ ਇਹਨਾਂ ਨੂੰ ਘਾਟਾ ਪੈ ਗਿਆ 35 ਕਰੋੜ। ਤਕਰੀਬਨ 2011 ਤੋਂ ਲੈ ਕੇ 12 ਤੱਕ ਇਹ ਜਿਹੜਾ ਘਾਟਾ ਸੀ ਘਟ ਕੇ 1.52 ਕਰੋੜ ਰਹਿ ਗਿਆ। ਅਤੇ ਇਸ ਦੀ ਕਮਾਈ 2012 ਤੋਂ ਲੈ ਕੇ 2013 ਚ ਦੇਖੀ ਗਈ। ਪਹਿਲੀ ਵਾਰ ਜੋ ਕਮਾਈ ਹੋਈ ਆਈਪੀਐਲ ਦੀ, ਪ੍ਰੋਫਿਟ 'ਚ ਗਿਆ ਆਈਪੀਐਲ ਟੈਕਸ ਤੋਂ ਪਹਿਲਾਂ, 78 ਲੱਖ ਦੀ ਕਮਾਈ ਇਸ ਨੇ ਕੀਤੀ। ਇਹ ਉਹ ਕਮਾਈ ਹੈ ਜਿਹੜੀ ਕਿ ਆਈਪੀਐਲ ਦੇ ਜਿਹੜੇ ਮਾਲਕ ਨੇ ਉਹਨਾਂ ਨੂੰ ਮਿਲੀ, 78 ਲੱਖ ਦੀ ਕਮਾਈ ਸੀ ਜਿਹੜੀ। ਇਸ ਹਿਸਾਬ ਨਾਲ ਪ੍ਰੀਤੀ ਜ਼ਿੰਟਾ ਦਾ ਹਿੱਸਾ ਕਰੀਬ ਕਰੀਬ 18 ਲੱਖ ਦੇ ਆਸ-ਪਾਸ ਬਣਿਆ 2012 ਤੇ 13 ਦੇ ਵਿੱਚ, ਯਾਨੀ ਕਿ ਪਹਿਲੀ ਵਾਰ 2012 ਤੋਂ ਲੈ ਕੇ 13 ਚ ਕਮਾਈ ਕੀਤੀ ਕਰੀਬ 18 ਲੱਖ ਦੀ ਪ੍ਰੀਤੀ ਜ਼ਿੰਟਾ ਨੇ। ਆਈਪੀਐਲ punjab ਦੀ ਟੀਮ ਨੇ ਪਹਿਲਾਂ ਪਹਿਲਾਂ ਘਾਟਾ ਖਾਧਾ ਅਤੇ ਹੌਲੀ-ਹੌਲੀ ਜਿਵੇਂ ਇਸ ਦੀ ਕਮਾਈ ਵੱਧਦੀ ਗਈ, ਪ੍ਰੀਤੀ ਜ਼ਿੰਟਾ ਦਾ ਹਿੱਸਾ ਵੀ ਵੱਧਦਾ ਗਿਆ। ਪ੍ਰੀਤੀ ਜ਼ਿੰਟਾ ਦੀ 23% ਜਿਹੜੀ ਹਿੱਸੇਦਾਰੀ ਸੀ, ਉਸ ਦੇ ਸ਼ੇਅਰ ਵੀ ਵੱਧਦੇ ਗਏ। ਹੁਣ ਜੇ ਇਸ ਦੀ ਕਮਾਈ ਦੀ ਗੱਲ ਕਰਦੇ ਹਾਂ ਕਿ ਆਖਰ ਆਈਪੀਐਲ ਨੂੰ ਪੈਸਾ ਕਿੱਥੋਂ ਬਣਦਾ ਹੈ, ਤਾਂ ਇੱਥੇ ਦੱਸ ਦਈਏ ਕਿ ਆਈਪੀਐਲ ਹਰ ਸਾਲ BCCI ਤੋਂ ਬ੍ਰੌਡਕਾਸਟਿੰਗ ਰਾਈਟ ਹੁੰਦੇ ਨੇ ਜਿਹੜੇ, ਉਹਨਾਂ ਦਾ ਪੈਸਾ, ਸਪਾਂਸਰਸ਼ਿਪ ਹੁੰਦੀ ਹੈ, ਟਿਕਟ ਦੀ ਸੇਲ ਹੁੰਦੀ ਹੈ, ਇਹਨਾਂ ਸਾਰਿਆਂ ਤੋਂ ਕਮਾਈ ਕਰਦਾ ਹੈ। ਇਸ ਤੋਂ ਇਲਾਵਾ ਜਿਵੇਂ ਪ੍ਰੀਤੀ ਜ਼ਿੰਟਾ ਦੀ ਟੀਮ ਹੈ, ਉਸ ਦੀ ਜਰਸੀ ਦੇ ਉੱਪਰ ਜਿਹੜੀ ਸਪਾਂਸਰਸ਼ਿਪ ਹੁੰਦੀ ਹੈ, ਐਡ ਹੁੰਦੀ ਹੈ, ਉਸ ਤੋਂ ਕਮਾਈ ਹੁੰਦੀ ਹੈ। ਸੋਸ਼ਲ ਮੀਡੀਆ ਪ੍ਰਮੋਸ਼ਨ ਹੁੰਦੇ ਨੇ, ਉਹਨਾਂ ਤੋਂ ਕਮਾਈ ਹੁੰਦੀ ਹੈ। ਇਹਨਾਂ ਸਭ ਤੋਂ ਕਹਿੰਦੇ ਨੇ ਕਿ ਇੱਕ ਮੋਟਾ ਪੈਸਾ ਇਕੱਠਾ ਕੀਤਾ ਜਾਂਦਾ ਹੈ ਜੋ ਕਿ ਮਾਲਕਾਂ ਨੂੰ ਜਾਂਦਾ ਹੈ, ਯਾਨੀ ਕਿ ਪ੍ਰੀਤੀ ਜ਼ਿੰਟਾ ਤੇ ਹੋਰ ਜਿਹੜੇ punjab ਦੀ ਟੀਮ ਦੇ ਓਨਰ ਨੇ ਉਹਨਾਂ ਨੂੰ ਜਾਂਦਾ ਹੈ। ਅਤੇ ਅਗਰ ਗੱਲ ਕਰਦੇ ਹਾਂ, 23% ਹਿੱਸੇਦਾਰੀ 60 ਤੋਂ 70 ਕਰੋੜ ਰੁਪਏ ਲਗਾ ਕੇ ਪ੍ਰੀਤੀ ਜ਼ਿੰਟਾ ਨੇ 2008 ਦੇ ਵਿੱਚ ਲੈਤੀ ਸੀ ਅਤੇ ਅੱਜ ਅਗਰ ਆਪਾਂ ਗੱਲ ਕਰਦੇ ਹਾਂ, ਜਿਹੜੀ punjab ਦੀ ਟੀਮ ਹੈ ਉਸ ਦੀ ਵੈਲਿਊ ਕਈ ਗੁਣਾ ਵੱਧ ਚੁੱਕੀ ਹੈ। ਉਦੋਂ 300 ਕਰੋੜ ਸੀ ਵੈਲਿਊ ਅਤੇ ਅੱਜ 700 ਤੋਂ ਲੈ ਕੇ 800 ਕਰੋੜ ਵੈਲਿਊ ਹੋ ਚੁੱਕੀ ਹੈ punjab ਦੀ ਜਿਹੜੀ ਟੀਮ ਹੈ ਉਸ ਦੀ। ਅਤੇ ਕਹਿੰਦੇ ਨੇ ਪ੍ਰੀਤੀ ਜ਼ਿੰਟਾ ਹਰ ਸੀਜ਼ਨ 10 ਤੋਂ ਲੈ ਕੇ 20 ਕਰੋੜ ਰੁਪਇਆ ਕਮਾਈ ਕਰਨ ਦਾ ਅਨੁਮਾਨ ਹੈ। ਇਸ ਦੇ ਕੋਈ ਸਰਕਾਰੀ ਅੰਕੜੇ ਤਾਂ ਮੌਜੂਦ ਨਹੀਂ, ਪਰ ਜਦੋਂ ਥੋੜੀ ਰਿਸਰਚ ਕਰਦੇ ਹਾਂ ਇਸ ਤੋਂ ਪਤਾ ਲੱਗਦਾ ਹੈ ਕਿ 10 ਤੋਂ ਲੈ ਕੇ 20 ਕਰੋੜ ਰੁਪਏ ਦੇ ਆਸ-ਪਾਸ ਪ੍ਰੀਤੀ ਜ਼ਿੰਟਾ ਕਮਾਈ ਕਰ ਲੈਂਦੀ ਹੈ ਹਰ ਸੀਜ਼ਨ, ਯਾਨੀ ਕਿ ਮੋਟਾ ਪੈਸਾ ਇਕੱਠਾ ਕੀਤਾ ਜਾਂਦਾ ਹੈ। ਅਤੇ ਇੱਥੇ ਇੱਕ ਹੋਰ ਦੱਸ ਦਈਏ, ਜਿਹੜਾ ਆਈਪੀਐਲ ਹੈ, ਆਈਪੀਐਲ ਇੱਕ ਬਿਜ਼ਨਸ ਮਾਡਲ ਹੈ, ਇਸ ਤੋਂ ਬਹੁਤ ਮੋਟਾ ਪੈਸਾ ਡਿੱਗਦਾ ਹੈ। ਜਿਵੇਂ ਜਿਵੇਂ ਸੀਜ਼ਨ ਅੱਗੇ ਵਧਦੇ ਜਾ ਰਹੇ ਨੇ, ਕਮਾਈ ਵੀ ਵੱਧਦੀ ਜਾ ਰਹੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆ ਗਈਆਂ ਜਿਹੜੀਆਂ ਕਿ ਇਹਨਾਂ ਨੂੰ ਅੰਨ੍ਹੇਵਾਹ ਐਡ ਦਿੰਦੀਆਂ ਨੇ, ਜਿਵੇਂ ਕਿ ਬ੍ਰਾਂਡ ਵੈਲਿਊ ਹੋ ਗਈ, ਮੀਡੀਆ ਰਾਈਟ ਹੋ ਗਏ, ਡਿਜੀਟਲ ਕੰਟੈਂਟ ਹੋ ਗਿਆ, ਸਪਾਂਸਰਸ਼ਿਪ ਐਡ ਹੋ ਗਈ, ਹੋਰ ਐਰਾ ਵਗੈਰਾ ਮਿਲਾ ਕੇ ਅਗਰ ਗੱਲ ਕਰਦੇ ਹਾਂ, ਚੰਗਾ ਰੈਵਨਿਊ ਇਕੱਠਾ ਕੀਤਾ ਜਾਂਦਾ ਹੈ। ਅਤੇ ਅਗਰ ਥੋੜੀ ਜਿਹੀ ਹੋਰ ਰਿਸਰਚ ਕਰਦੇ ਹਾਂ, ਇਸ ਤੋਂ ਪਤਾ ਲੱਗਦਾ ਹੈ ਜਿਹੜੀ 23% ਹਿੱਸੇਦਾਰ ਸੀ ਪ੍ਰੀਤੀ ਜ਼ਿੰਟਾ ਦੀ, ਜਿਹੜੀ ਕਿ ਉਸ ਨੇ 60 ਤੋਂ 70 ਕਰੋੜ ਰੁਪਏ ਲਗਾ ਕੇ ਖਰੀਦੀ ਸੀ, ਉਸ ਦੀ ਅੱਜ ਜਿਹੜੀ ਵੈਲਿਊ ਹੈ 1744 ਕਰੋੜ ਰੁਪਏ ਦੇ ਆਸ-ਪਾਸ ਹੋ ਚੁੱਕੀ ਹੈ। ਅਤੇ ਇਹ ਜਿਹੜੀ ਰਕਮ ਹੈ ਥੋੜੀ ਵੱਧ ਘੱਟ ਹੋ ਸਕਦੀ ਹੈ, ਕਿਉਂਕਿ ਸਰਕਾਰੀ ਅੰਕੜੇ ਮੌਜੂਦ ਨਹੀਂ, ਇਹ ਗੂਗਲ ਹੈ ਜਿਹੜਾ ਦੱਸਦਾ ਹੈ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਹ ਤਾਂ ਹੋ ਗਈ ਕਮਾਈ ਦੀ ਗੱਲ ਕਿ ਜਿਹੜੀ ਆਈਪੀਐਲ ਟੀਮ ਦੇ ਮਾਲਕ ਨੇ, ਜਿਹੜੀ ਵੀ ਟੀਮ ਹੋਵੇ ਚਾਹੇ, ਉਹਨਾਂ ਨੂੰ ਮੋਟਾ ਪੈਸਾ ਇਕੱਠਾ ਕੀਤਾ ਜਾਂਦਾ ਹੈ। ਪਰ ਜਿਹੜੀ ਪ੍ਰੀਤੀ ਜ਼ਿੰਟਾ ਹੈ, ਇਹ 2008 ਤੋਂ ਲੈ ਕੇ ਹੁਣ ਤੱਕ ਟੀਮ ਨਾਲ ਜੁੜੀ ਹੋਈ ਹੈ, ਪਰ ਇਸ ਦਾ ਇੱਕ ਸੁਪਨਾ ਹੈ ਕਿ ਆਈਪੀਐਲ ਦਾ ਫਾਈਨਲ ਜਿੱਤਣਾ, ਟਰੋਫੀ punjab ਦੇ ਵਿੱਚ ਲੈ ਕੇ ਆਉਣੀ ਹੈ। ਇਹ ਸੁਪਨਾ ਉਸ ਦਾ ਹਾਲੇ ਤੱਕ ਪੂਰਾ ਨਹੀਂ ਹੋ ਸਕਿਆ। ਇੱਕ ਵਾਰ ਇਸ ਸੁਪਨੇ ਦੇ ਬਿਲਕੁਲ ਕੋਲ ਪਹੁੰਚਦੀ ਪਹੁੰਚਦੀ ਬਚੀ ਹੈ ਪ੍ਰੀਤੀ ਜ਼ਿੰਟਾ ਤੇ ਉਸ ਦੀ ਟੀਮ। 2014 ਦੇ ਵਿੱਚ ਕਲਕੱਤਾ ਨਾਈਟ ਰਾਈਡਰ ਦੇ ਨਾਲ ਫਾਈਨਲ ਹੋਇਆ ਸੀ, ਇੱਕੋ ਫਾਈਨਲ ਹੁਣ ਤੱਕ ਖੇਡਿਆ ਹੈ punjab ਦੀ ਟੀਮ ਨੇ ਅਤੇ ਹੁਣ 2025 ਦੇ ਵਿੱਚ ਦੂਸਰੀ ਵਾਰ ਫਾਈਨਲ 'ਚ ਪਹੁੰਚੀ ਹੈ। 2014 ਦੇ ਵਿੱਚ ਕਲਕੱਤੇ ਹੱਥੋਂ ਹਾਰ ਗਈ ਸੀ punjab ਦੀ ਟੀਮ, ਪਰ ਹੁਣ ਦੇਖਣਾ ਹੋਵੇਗਾ ਕਿ ਰਾਇਲ ਚੈਲੰਜ ਬੰਗਲੌਰ ਦੇ ਨਾਲ ਜਿਹੜਾ ਮੁਕਾਬਲਾ ਹੈ punjab ਦਾ, punjab ਜਿੱਤਦਾ ਜਾਂ ਫਿਰ ਬੰਗਲੌਰ। ਅਤੇ ਦੱਸ ਦਈਏ ਇਹ ਦੋਏ ਹੀ ਟੀਮਾਂ ਅੱਜ ਤੱਕ ਇੱਕ ਵੀ ਫਾਈਨਲ ਨਹੀਂ ਜਿੱਤ ਸਕੀਆਂ। ਆਈਪੀਐਲ ਦੇ ਵਿੱਚ ਜਿਹੜੀਆਂ ਹੋਰ ਟੀਮਾਂ ਨੇ ਉਹ ਸਾਰੀਆਂ ਜਿੱਤ ਚੁੱਕੀਆਂ ਨੇ, ਇਹ ਦੋਨੋਂ ਹੀ ਟੀਮਾਂ ਸੀ ਜਿਹੜੀਆਂ ਕਿ ਅੱਜ ਤੱਕ ਇੱਕ ਵੀ ਫਾਈਨਲ ਨਹੀਂ ਜਿੱਤ ਸਕੀਆਂ ਸੀ। ਖੈਰ ਕੁਝ ਵੀ ਹੋਵੇ, ਦੋਨਾਂ ਚੋਂ ਇੱਕ ਟੀਮ ਤਾਂ ਹੁਣ ਜਿੱਤਣੀ ਹੈ ਅਤੇ ਸਿਰਫ ਇੱਕੋ ਟੀਮ ਰਹਿ ਜਾਏਗੀ ਜਿਹੜੀ ਕਿ ਆਈਪੀਐਲ ਨਾ ਜਿੱਤ ਸਕੀ ਹੋਵੇ। ਤਾਂ ਮਿੱਤਰੋ, ਇਸ ਸਮੇਂ ਪ੍ਰੀਤੀ ਜ਼ਿੰਟਾ ਦੀ ਪੂਰੀ ਚੜ੍ਹਾਈ ਹੈ। ਲੋਕ ਨੇ ਜਿਹੜੇ ਪ੍ਰੀਤੀ ਜ਼ਿੰਟਾ ਨੂੰ ਪੂਰੀ ਸਪੋਰਟ ਕਰ ਰਹੇ ਨੇ, ਖਾਸ ਕਰਕੇ punjab ਦੇ ਲੋਕ, ਕਿਉਂਕਿ 18 ਸਾਲ ਦਾ ਇੰਤਜ਼ਾਰ ਹੈ, ਟਰੋਫੀ ਤੋਂ ਇੱਕ ਕਦਮ ਦੂਰ ਹੈ ਪ੍ਰੀਤੀ ਜ਼ਿੰਟਾ। ਪਹਿਲਾਂ ਪਹਿਲਾਂ ਚਾਹੇ ਘਾਟਾ ਸਿਹਾ ਹੋਵੇ, ਹੁਣ ਕਮਾਈ ਕਰ ਰਹੀ ਹੋਵੇ, ਪਰ ਹਮੇਸ਼ਾ ਉਸ ਦਾ ਜਿਹੜਾ ਹੌਸਲਾ ਹੁੰਦਾ ਟੀਮ ਲਈ ਦੇਖਣ ਵਾਲਾ ਹੁੰਦਾ, ਉਤਸ਼ਾਹ ਭਰ ਜਾਂਦਾ ਜਦੋਂ ਉਹ ਸਟੇਡੀਅਮ ਦੇ ਵਿੱਚ ਆਉਂਦੀ ਹੈ। ਅਤੇ ਮਿੱਤਰੋ, ਇਹੀ ਅਰਦਾਸ ਕਰਦੇ ਹਾਂ ਕਿ ਪ੍ਰੀਤੀ ਜ਼ਿੰਟਾ 2025 ਦਾ ਜਿਹੜਾ ਆਈਪੀਐਲ ਹੈ ਉਸ ਦੀ ਟੀਮ ਹੈ ਜਿਹੜੀ ਉਹ ਫਾਈਨਲ ਜਿੱਤੇ ਅਤੇ ਟਰੋਫੀ punjab ਹੱਥ ਆਵੇ। ਜਿਹੜੀ ਕਮਾਈ ਦੀ ਰਿਪੋਰਟ ਦੱਸੀ ਹੈ, ਇਹ ਆਨਲਾਈਨ ਇਕੱਠੇ ਕੀਤੇ ਗਏ ਨੇ, ਸਰਕਾਰੀ ਅੰਕੜੇ ਇਹਨਾਂ ਦੇ ਕੋਈ ਵੀ ਕਿਤੇ ਵੀ ਮੌਜੂਦ ਨਹੀਂ ਹੈਗੇ।